ਗੋਇੰਦਵਾਲ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਤੇ 13 ਸਤੰਬਰ ਤੋਂ 18 ਸਤੰਬਰ ਤੱਕ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਸੰਬੰਧੀ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਡੀਸੀ ਸਾਹਿਬ ਤਰਨਤਾਰਨ ਨੂੰ ਮੰਗ ਪੱਤਰ ਦਿੱਤਾ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛੇਤੇ। ਇਸ ਸੰਬੰਧੀ ਕਰਦੇ ਹਾਂ ਭਾਈ ਬਲਬੀਰ ਸਿੰਘ ਮੁੱਛਲ ਦੇ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਡੀਸੀ ਤਰਨਤਾਰਨ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸਾਂ ਕਿ ਜੋ ਸ੍ਰੀ ਗੋਇੰਦਵਾਲ ਸਾਹਿਬ ਤੇ ਪਾਵਨ ਪਵਿੱਤਰ ਧਰਤੀ, ਜਿੱਥੇ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਜੋਤੀ ਜੋਤ ਜਿਹੜਾ ਦਿਵਸ ਮਨਾਇਆ ਜਾ ਰਿਹਾ ਹੈ, 13 ਤੋਂ ਲੈ ਕੇ 18 ਤਰੀਕ ਨੂੰ ਜਿਹੜਾ ਉੱਥੇ ਮੇਨ ਪ੍ਰਬੰਧ ਕੀਤਾ ਗਿਆ ਹੈ। ਜਥੇਬੰਦੀਆਂ ਵੱਲੋਂ ਗੁਰੂ ਕੇ ਲੰਗਰ ਵੀ ਅਟੁੱਟ ਵਰਤ ਰਹੇ ਹਨ। ਨਾਲ ਦੀ ਨਾਲ ਅਸੀਂ ਜਦੋਂ ਮੰਗ ਪੱਤਰ ਦੇਣ ਆਏ ਹਾਂ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਆਦੇਸ਼ ਜਾਰੀ ਹੋਏ ਹਨ ਕਿ 13 ਤਰੀਕ ਤੋਂ ਲੈ ਕੇ 18 ਤਰੀਕ ਤੱਕ ਨਾ ਕੋਈ ਬੀੜੀ ਸਿਗਰਟ ਤਮਾਕੂ, ਨਾ ਸ਼ਰਾਬ ਦੇ ਠੇਕੇ, ਨਾ ਕੋਈ ਮੀਟ ਦੇ ਹਾਤੇ, ਇਹ ਬਿਲਕੁਲ ਨਹੀਂ ਖੋਲ੍ਹ ਸਕਦਾ। ਦੂਸਰਾ ਨਾਲ ਉਹਨਾਂ ਨੇ ਇੱਕ ਹੋਰ ਸਾਨੂੰ ਮੰਗ ਪੱਤਰ ਦਿੱਤਾ, ਆਰਡਰ ਕੀਤੇ ਹਨ, ਉਹਦੀ ਕਾਪੀ ਦਿੱਤੀ ਹੈ ਕਿ ਟਰੈਕਟਰਾਂ ਦੇ ਜਿਹੜੇ ਡੀਜੇ ਲਾ ਕੇ, ਸਪੀਕਰ ਲਾ ਕੇ ਉੱਚੀ ਆਵਾਜ਼, ਜਾਂ ਜਿਹੜੇ ਲੰਗਰਾਂ ਵਾਲੇ ਉੱਚੀ ਸਪੀਕਰ ਲਾ ਕੇ ਸ਼ੋਰ ਸ਼ਰਾਬਾ ਕਰਦੇ ਹਨ, ਉਹਨਾਂ ਦੇ ਸੰਬੰਧੀ ਵੀ ਡੀਸੀ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਜਿਹੜਾ ਵੀ ਕੋਈ ਇਦਾਂ ਦੀ ਹਰਕਤ ਕਰੇਗਾ, ਉਹਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਅਸੀਂ ਡੀਸੀ ਸਾਹਿਬ ਤਰਨਤਾਰਨ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਤੇ ਬਣਦੇ ਫਰਜ਼ਾਂ ਦੇ ਜਿਹੜਾ ਪਹਿਰਾ ਦੇ ਰਹੇ ਨੇ, ਤੇ ਨਾਲ ਅਸੀਂ ਸਾਰੀ ਇਲਾਕੇ ਦੀਆਂ ਸੰਗਤਾਂ ਨੂੰ, ਦੇਸ਼ ਤੇ ਵਿਦੇਸ਼ ਦੇ ਜਿਹੜੇ ਚੱਲ ਕੇ ਇੱਥੇ ਆ ਰਹੇ ਹਨ, ਜਿਹੜੇ ਨੌਜਵਾਨ ਟਰੈਕਟਰ ਲੈ ਕੇ ਹੁੱਲੜਬਾਜ਼ੀਆਂ ਕਰਦੇ ਹਨ, ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ ਪਟਾਕੇ ਮਰਾਉਂਦੇ ਹਨ, ਸ਼ੋਰ ਸ਼ਰਾਬਾ ਕਰਦੇ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਦੇ ਪਰਿਵਾਰਾਂ ਨੂੰ ਕਿ ਤੁਸੀਂ ਜੇ ਆਪਣੇ ਬੱਚੇ ਭੇਜ ਰਹੇ ਜੇ ਗੋਇੰਦਵਾਲ ਸਾਹਿਬ ਤੇ ਨਾਲ ਖੁਦ ਆਪ ਚੱਲੋ, ਬੱਚਿਆਂ ਨੂੰ ਸਮਝਾ ਕੇ ਰੱਖੋ, ਜਿਹੜੇ ਹੁੱਲੜਬਾਜ਼ ਉੱਥੇ ਹੁੱਲੜਬਾਜ਼ੀ ਕਰਨਗੇ, ਉਹਨਾਂ ਨੂੰ ਕਦੀ ਵੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਵੀ ਕਰਾਈ ਜਾਵੇਗੀ। ਤੇ ਬੀੜੀ ਸਿਗਰਟ ਤਮਾਕੂ ਦੀ ਸ਼ਰਾਬ ਦੇ ਠੇਕੇ ਖੋਲ੍ਹਣ ਵਾਲੇ ਵੀ ਉਹ ਧਿਆਨ ਨਾਲ ਸੁਣ ਲਓ, ਆਹ ਸਾਡੇ ਕੋਲ ਡਾਂਗ ਆ, ਕਿਉਂਕਿ ਜਿਹੜਾ ਅਸਲ ਤੇ ਸਰਕਾਰ ਵੱਲੋਂ ਆਰਡਰ ਹੋਏ ਹਨ ਕਿ 13 ਤਰੀਕ ਤੋਂ ਲੈ ਕੇ 17, 18 ਤਰੀਕ ਤੱਕ ਕੋਈ ਵੀ ਬੀੜੀ ਸਿਗਰਟ ਤਮਾਕੂ ਤੇ ਸ਼ਰਾਬ ਦੇ ਠੇਕੇ ਬਿਲਕੁਲ ਨਹੀਂ ਖੋਲ੍ਹੇਗਾ। ਜਿਹੜਾ ਸਾਨੂੰ ਇਦਾਂ ਦਾ ਕੋਈ ਮਿਲ ਪਿਆ ਬੀੜੀ ਸਿਗਰਟ ਤਮਾਕੂ ਵੇਚਦਾ ਆ, ਸ਼ਰਾਬ ਦੇ ਠੇਕੇ ਵਿੱਚ ਚੋਰੀ ਸ਼ਰਾਬ ਵੇਚਦਾ ਆ, ਉਹਦੇ ਤੁਰੰਤ ਕਾਰਵਾਈ ਖਾਲਸੇ ਵੱਲੋਂ ਵੀ ਕੀਤੀ ਜਾਵੇਗੀ ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਕਰਾਈ ਜਾਵੇਗੀ।
ਤੇ ਹੁੱਲੜਬਾਜ਼ਾਂ ਨੂੰ ਅਸੀਂ ਹੱਥ ਜੋੜ ਕੇ ਫਿਰ ਬੇਨਤੀ ਤੇ ਤਾੜਨਾ ਵੀ ਕਰਦੇ ਹਾਂ ਕਿ ਜੇਕਰ ਤੁਸੀਂ ਗੋਇੰਦਵਾਲ ਸਾਹਿਬ ਆਉਣਾ ਹੈ ਤੇ ਨੀਵੇਂ ਹੋ ਕੇ ਆਇਓ। ਜੇ ਤੁਸੀਂ ਕਹੋ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਨਾ ਤੇ ਉਹਦੇ ਜ਼ਿੰਮੇਵਾਰ ਖੁਦ ਤੁਸੀਂ ਆਪ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਜੋ ਇਸ ਵਾਰ 450 ਸਾਲਾ ਸ਼ਤਾਬਦੀ ਦੇ ਰੂਪ ਵਿੱਚ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਇਸ ਜੋੜ ਮੇਲੇ ਦੌਰਾਨ ਜੋ ਨਸ਼ੀਲੀਆਂ ਵਸਤੂਆਂ, ਮੀਟ ਮੱਛੀ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਇਹਨਾਂ ਤੇ ਡੀਸੀ ਤਰਨਤਾਰਨ ਵੱਲੋਂ ਪਾਬੰਦੀ ਲਗਾਈ ਗਈ ਹੈ। ਇਸ ਕਰਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਬੜੇ ਅਦਬ ਸਤਿਕਾਰ ਦੇ ਨਾਲ ਇਸ ਜੋੜ ਮੇਲੇ ਵਿੱਚ ਸ਼ਾਮਲ ਹੋਣ। ਮੋਟਰਾਂ ਸਾਈਕਲਾਂ ਦੁਆਰਾ ਪਟਾਕੇ ਨਾ ਮਰਾਏ ਜਾਣ, ਡੀਜੇ ਲਾ ਕੇ ਭੰਗੜੇ ਆਦਿ ਨਾ ਪਾਏ ਜਾਣ ਤੇ ਹੁੱਲੜਬਾਜ਼ੀ ਨਾ ਕੀਤੀ ਜਾਵੇ। ਜਿਹੜਾ ਕੋਈ ਹੁੱਲੜਬਾਜ਼ ਇੱਥੇ ਇਸ ਤਰ੍ਹਾਂ ਕਰਦਾ ਫੜਿਆ ਗਿਆ, ਫਿਰ ਉਹਨੂੰ ਖਾਲਸਾ ਰਵਾਇਤਾਂ ਅਨੁਸਾਰ ਜਿਹੜਾ ਉਹਨੂੰ ਸੇਵਾ ਦੀ ਕੀਤੀ ਜਾਵੇਗੀ ਤੇ ਪ੍ਰਸ਼ਾਸਨ ਵੱਲੋਂ ਵੀ ਸਖਤ ਹਦਾਇਤਾਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਆਹ ਆਰਡਰ ਨੇ ਜਿਹੜੇ ਦੋ ਤਰ੍ਹਾਂ ਦੇ, ਇਹ ਡੀਸੀ ਤਰਨਤਾਰਨ ਵੱਲੋਂ ਕੀਤੇ ਗਏ ਆ। ਜਿਹੜਾ ਉਲੰਘਣਾ ਕਰੇਗਾ, ਕਾਨੂੰਨਾਂ ਮੁਤਾਬਕ ਹੀ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਸੰਗਤਾਂ ਨੂੰ ਬੇਨਤੀ ਆ ਕਿ ਉਹ ਬੜੇ ਅਮਨ ਅਮਾਨ ਦੇ ਨਾਲ ਇਸ ਜੋੜ ਮੇਲੇ ਵਿੱਚ ਸ਼ਾਮਲ ਹੋ ਕੇ ਸੇਵਾ ਕਰਕੇ ਸੰਗਤਾਂ ਦੀ ਤੇ ਗੁਰੂ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲ ਇੰਡੀਆ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਵਾ ਸ੍ਰੀ ਗੋਇੰਦਵਾਲ ਸਾਹਿਬ ਦੇ ਪਾਵਨ ਜਿਹੜੇ ਹੈਗੇ ਆਪਣੇ ਮੇਲੇ ਦੇ ਸਬੰਧ ਵਿੱਚ, ਉਸ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਵੱਲੋਂ ਪਹਿਲਾਂ ਹੀ ਜਿਹੜੇ ਬੈਨ ਆਰਡਰ ਜਿਹੜੇ ਜਾਰੀ ਕੀਤੇ ਗਏ ਹਨ। ਉਸ ਸੰਬੰਧੀ ਸਤਿਕਾਰ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆਏ ਆ, ਉਹਨਾਂ ਨੂੰ ਉਸ ਦੀਆਂ ਜਿਹੜੀਆਂ ਕਾਪੀਆਂ ਵੀ ਮੁਹੱਈਆ ਕਰਾ ਦਿੱਤੀਆਂ ਗਈਆਂ। ਅਸੀਂ ਵਚਨਬੱਧ ਹਾਂ ਕਿ ਜੋ ਵੀ ਸਤਿਕਾਰ ਕਮੇਟੀ ਜਾਂ ਸੰਗਤਾਂ ਚਾਹੁੰਦੀਆਂ ਨੇ ਕਿ ਜਿਹੜਾ ਮੇਲਾ ਵਾ ਬੜੀ ਧਾਰਮਿਕਤਾ ਨਾਲ ਤੇ ਸ਼ਾਂਤੀ ਨਾਲ ਮਨਾਇਆ ਜਾਵੇ, ਉਸ ਸੰਬੰਧੀ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਪਹਿਲਾਂ ਜਿਹੜੇ ਆਰਡਰ ਜਿਹੜੇ ਆ ਜਾਰੀ ਕਰ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।